ਹਾਂਜੀ, ਵਾਹਿਗੁਰੂ suit collection ਤੇ ਤੁਹਾਡਾ ਸਵਾਗਤ ਹੈ। ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ Usha five fifty E machine ਕਿੱਦਾਂ ਵਰਕ ਕਰਦੀ ਆ। ਅੱਜ ਸਾਰੀ ਜਾਣਕਾਰੀ ਹੈ ਜਿਹੜੀ ਤੁਹਾਨੂੰ ਦੇਵਾਂਗੇ। ਇਹ ਜਿਹੜੀ ਮਸ਼ੀਨ ਹੈ, embroidery machine ਹੈ, ਇਹ ਵਰਕ ਕਰਦੀ ਹੈ। ਇਹਦੇ ਵਿੱਚ ਜਿਵੇਂ ਕਿ ਥ੍ਰੈਡ ਵਰਕ, ਜਾਰੀ ਵਰਕ, ਬਾਰਲਾ ਵਰਕ, ਆਰੀ ਵਰਕ ਵੀ ਕੀਤਾ ਜਾਂਦਾ ਹੈ। ਆਟੋ ਮਸ਼ੀਨ ਹੈ। ਇਹਦੀ ਸਕਰੀਨ ਤੇ ਡਿਜ਼ਾਈਨ ਆਉਂਦਾ ਗਾ, ਜਿਵੇਂ ਕਿ ਤੁਸੀਂ ਦੇਖ ਦੇਖ ਸਕਦੇ ਹੋ ਵੀ ਤਿੰਨ ਕਲਰ ਇਹਦੇ ਇਹਦੇ ਵਿੱਚ ਚੇਂਜ ਹੋਣਗੇ, ਵੀ ਕਿੰਨੇ ਇੰਚ ਦਾ ਫਰੇਮ ਹੈ। ਇਹਦੇ ਨਾਲ ਕਾਫੀ ਫਰੇਮ ਵੀ ਮਿਲਦੇ ਆ। ਆਪਾਂ ਤੁਹਾਨੂੰ ਨੈਕਸਟ ਵੀਡੀਓ ਵਿੱਚ ਇਹਦੇ ਬਾਰੇ ਜਾਣਕਾਰੀ ਦੇਵਾਂਗੇ। ਤੇ ਜੇ ਕਾਫੀ ਕਸਟਮਰ ਦੇ ਮੈਸੇਜ ਆ ਰਹੇ ਸੀ ਕਿ ਡਿਜ਼ਾਈਨ ਕਿੱਥੋਂ ਆਉਂਦੇ ਆ, ਕਿਵੇਂ ਇਹਦੇ ਵਿੱਚ ਪੈਂਦੇ ਨੇ, ਇਹ ਆਪਾਂ ਤੁਹਾਨੂੰ ਨੈਕਸਟ ਵੀਡੀਓ ਸਾਰਾ ਵੀਡੀਓ ਬਣਾ ਕੇ ਦੱਸਾਂਗੇ ਕਿ ਡਿਜ਼ਾਈਨ ਆ ਜਿਹੜੇ ਉਹ ਪਿਨ ਡਰਾਈਵ ਦੇ ਵਿੱਚ ਪੈਂਦੇ ਨੇ, ਡਿਜ਼ਾਈਨਰ ਤੋਂ ਬਣਵਾਉਣੇ ਪੈਂਦੇ ਨੇ। ਫਿਰ ਆਪਾਂ ਫੋਨ 'ਚੋਂ ਇਹਨੂੰ ਕਾਪੀ ਪੇਸਟ ਕਰਕੇ ਜਿਹੜੇ ਪਿਨ ਡਰਾਈਵ 'ਚ ਪਾਉਣੇ ਆ। ਪਿਨ ਡਰਾਈਵ ਪਾਉਣ ਤੋਂ ਬਾਅਦ ਆਪਾਂ ਮਸ਼ੀਨ 'ਚ ਇਹਨੂੰ ਕਲਿੱਕ ਕਰਦੇ ਆ ਤੇ ਇਸ ਤੋਂ ਬਾਅਦ ਜਿਹੜੇ ਸਕਰੀਨ ਤੇ ਆਪਾਂ ਨੂੰ ਸ਼ੋਅ ਹੋ ਜਾਂਦੇ ਆ। ਫਿਰ ਆਪਾਂ ਕੋਈ ਵੀ ਵਰਕ ਹੈ ਜਿਹੜਾ ਕਰ ਸਕਦੇ ਹਾਂ। ਹਾਂਜੀ, ਇਹਦੀ ਫਿਰਕੀ ਵਗੈਰਾ ਜੋ ਰੀਲਸ ਯੂਜ਼ ਹੁੰਦੀਆਂ ਫਿਰਕੀ ਲਈ, ਆਪਾਂ ਉਹ ਸਾਰਾ ਕੁਝ ਤੁਹਾਨੂੰ ਜਿਹੜੀ ਨੈਕਸਟ ਵੀਡੀਓ 'ਚ ਸਟਾਰਟਿੰਗ ਤੋਂ ਸਾਰਾ ਕੁਝ ਦੱਸਾਂਗੇ। ਇਸ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਮੈਂਟ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਆਪਾਂ ਤੁਹਾਡੇ ਲਈ ਬਹੁਤ ਸੋਹਣੀਆਂ ਵੀਡੀਓਜ਼, ਨਿੱਕੀ ਨਿੱਕੀ ਚੀਜ਼ ਤੁਹਾਨੂੰ ਦੱਸੀਏ। ਜਿਵੇਂ ਤੁਸੀਂ ਦੇਖ ਸਕਦੇ ਹੋ, ਕਾਫੀ ਕਸਟਮਰ ਉਹਦੇ ਫਿਨਿਸ਼ਿੰਗ ਫਿਨਿਸ਼ਿੰਗ ਇਸ ਦੀ ਬਹੁਤ ਆਉਂਦੀ, ਤੁਸੀਂ ਦੇਖ ਸਕਦੇ ਹੋ ਜਿਹੜੀ ਸਫਾਈ ਹੈ। ਇਸ ਤਰ੍ਹਾਂ ਸਕਰੀਨ ਤੇ ਆਉਂਦਾ ਕਿ ਪੰਦਰਾਂ ਮਿੰਟ ਵਰਕ ਦੇ ਰਹਿ ਗਏ ਜਾਂ ਇੰਨਾ ਟਾਈਮ ਲੱਗੂਗਾ, ਸਾਰਾ ਕੁਝ ਸਕਰੀਨ ਤੇ ਆਉਂਦਾ। ਇਹ ਵੀ ਆਪਾਂ ਬਹੁਤ ਜਲਦੀ ਤੁਹਾਡੇ ਲਈ ਨੈਕਸਟ ਵੀਡੀਓ ਜਿਹੜੀ ਲੈ ਕੇ ਆਵਾਂਗੇ, ਜੋ ਕਿ ਬਿਲਕੁਲ ਸਟਾਰਟਿੰਗ ਤੋਂ ਦੱਸਾਂਗੇ ਕਿੱਥੇ ਮਸ਼ੀਨ ਰੱਖਣੀ ਹੈ, ਕਿੰਨਾ ਏਰੀਆ ਹੋਣਾ ਚਾਹੀਦਾ, ਵੀ ਕਿਸ ਚੀਜ਼ ਤੇ ਰੱਖਣੀ ਹੈ ਔਰ ਕੀ ਕੀ ਯੂਜ਼ ਹੁੰਦਾ ਗਾ। ਇਹਦੇ ਵਿੱਚ ਆਪਾਂ ਸਾਰਾ ਕੁਝ ਤੁਹਾਨੂੰ ਜਿਹੜਾ ਨੈਕਸਟ ਵੀਡੀਓ ਦੇ ਵਿੱਚ ਜਲਦੀ ਲੈ ਕੇ ਆਵਾਂਗੇ। ਹਾਂਜੀ, ਜਿਹੜਾ ਇਹਦੇ ਵਿੱਚ ਜਿਵੇਂ ਕਿ ਆਪਾਂ ਮਸ਼ੀਨ ਲੈਂਦੇ ਹਾਂ, ਕਿੱਥੋਂ ਲੈਣੀ ਆ ਔਰ ਡਿਜ਼ਾਈਨ ਕਿੱਥੋਂ ਲੈਣੇ ਆ, ਇਹ ਤੁਸੀਂ ਸਾਨੂੰ ਪੁੱਛ ਸਕਦੇ ਹੋ, WhatsApp ਤੇ ਮੈਸੇਜ ਕਾਲ ਵੀ ਕਰ ਸਕਦੇ ਹੋ। ਆਪਾਂ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ। ਜੇਕਰ ਤੁਸੀਂ ਸਾਰੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਪਾਂ ਜਲਦੀ ਹੀ ਨੈਕਸਟ ਵੀਡੀਓ ਜਿਹੜੀ ਤੁਹਾਡੇ ਲਈ ਲੈ ਕੇ ਆਵਾਂਗੇ। ਉਹਦੇ ਵਿੱਚ ਆਪਾਂ ਨਿੱਕੀਆਂ ਨਿੱਕੀਆਂ ਬਰੀਕੀਆਂ ਜਿਹੜੀਆਂ ਮਸ਼ੀਨ ਦੀਆਂ ਸਾਰੀਆਂ ਸ਼ੁਰੂ ਤੋਂ ਬਿਲਕੁਲ ਸਟਾਰਟਿੰਗ ਤੋਂ ਜਿਹੜੀਆਂ ਦੱਸਾਂਗੇ ਵੀ ਕਿਵੇਂ ਸਟਾਰਟ ਕਰਨੀ ਹੈ, ਕਿੱਥੋਂ ਮਿਲਦੀ ਹੈ, ਤੁਸੀਂ ਕਿੱਥੋਂ ਬਾਏ ਕਰ ਸਕਦੇ ਹੋ। ਜਿਵੇਂ ਕਿ ਆਪਾਂ ਇਹ ਬਠਿੰਡੇ ਤੋਂ ਲਈ ਹੈਗੀ, ਊਸ਼ਾ ਦੀ ਮਸ਼ੀਨ ਹੈਗੀ ਸਾਢੇ ਪੰਜ ਸੌ। ਇਹ ਸਾਢੇ ਚਾਰ ਸੌ ਵੀ ਹੁੰਦੀ ਔਰ ਸਾਢੇ ਪੰਜ ਸੌ ਵੀ ਆਉਂਦੀ ਹੈਗੀ। ਇਹਦਾ ਸਿਰਫ ਫਰੇਮ ਦਾ ਫਰਕ ਹੈ ਜ਼ਿਆਦਾ, ਵੈਸੇ ਤਾਂ ਚਾਰ ਪੰਜ ਕੁਆਲਿਟੀਜ਼ ਦਾ ਫਰਕ ਹੈ, ਬਟ ਜਿਹੜਾ ਜ਼ਿਆਦਾ ਇਹ 'ਚ ਫਰਕ ਹੈ ਇਹ ਫਰੇਮ ਦਾ ਫਰਕ ਹੈ। ਜਿਵੇਂ ਕਿ ਆਪਾਂ ਘੇਰਾ ਵਰਕ ਕਰਨਾ ਜਾਂ ਬਾਜੂ ਬਾਟਮ ਇਹਦੇ ਇੱਕ ਵਾਰ 'ਚ ਹੋ ਜਾਂਦੇ ਆ। ਨੈਕਸਟ ਵੀਡੀਓ 'ਚ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ।